ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਅੱਜ ਆਪਾਂ ਤੁਹਾਡਾ ਇੰਟਰਵਿਊ ਲੈਣ ਲੱਗੇ ਜੀ।
ਹਾਂਜੀ, ਆ ਜਾਓ।
ਅੱਜ ਤੁਸੀਂ ਆਪਣੇ ਗੇੜਾ ਮਾਰਨ ਵਾਸਤੇ ਆਏ ਖੇਤਾਂ ਦੇ ਵਿੱਚ ਮੀਂਹ ਤੋਂ ਬਾਅਦ, ਤੇ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਜੀ?
ਹਜੇ ਤੱਕ ਤਾਂ ਮਾੜਾ ਹੀ ਹੈ ਜੀ, ਕਿਉਂਕਿ ਝੋਨਾ ਬਹੁਤ ਮਰ ਗਿਆ ਜੀ।
ਮੀਂਹ ਕਰਕੇ ਜੀ?
ਹਾਂਜੀ, ਨੁਕਸਾਨ ਬਹੁਤ ਹੋ ਗਿਆ ਜੀ।
ਅੱਛਾ ਜੀ।
ਤੇ ਦੇਖਣ ਆਏ ਸੀ ਝੋਨਾ, ਤੇ ਦੇਖਿਆ ਜਾਵੇ ਤਾਂ ਵੱਟਾਂ ਦੇ ਉੱਪਰ ਦੀ ਪਾਣੀ ਹੋ ਗਿਆ ਜੀ, ਦੇਖ ਲਓ।
ਅੱਛਾ ਅੱਛਾ ਜੀ। ਹਾਂਜੀ ਹਾਂਜੀ, ਦੇਖ ਸਕਦੇ ਆ ਮੀਂਹ ਤਾਂ ਬਹੁਤ ਪਿਆ ਜੀ। ਬਾਕੀ ਚੋਬੇ ਚਾਬੇ ਘੱਟ ਹੀ ਲਾਉਣ ਵਾਲੇ, ਝੋਨਾ ਤਾਂ ਤੁਹਾਡਾ ਤੁਰ ਪਿਆ ਜੀ।
ਨਹੀਂ, ਲਾਣਾ ਪੈਣਗੇ ਜੀ ਚੋਬੇ ਤੇ ਜੀ।
ਅੱਛਾ ਅੱਛਾ ਜੀ।
ਦਿਹਾੜੀ ਤੇ ਬੰਦੇ ਸੱਦਣੇ ਪੈਣਗੇ ਜੀ ਪੰਜ ਸੱਤ।
ਅੱਛਾ ਜੀ, ਤੇ ਤੁਸੀਂ ਦਗੋਹ ਦੇ ਸਭ ਤੋਂ ਅਮੀਰ ਬੰਦੇ ਆ ਜੀ।
ਹਾਂਜੀ ਹਾਂਜੀ ਹਾਂਜੀ।
ਹਰਿਆਣੇ ਦੇ ਸਭ ਤੋਂ ਟੌਪ ਕਲਾਸ ਬੰਦੇ ਆ ਜੀ।
ਹਾਂਜੀ ਹਾਂਜੀ। ਹਾਂਜੀ।
ਤਾਂ ਤੁਸੀਂ ਅੱਜ ਕਿੰਨੇ ਚਿਰ ਬਾਅਦ ਆਪਦੇ ਖੇਤਾਂ 'ਚ ਗੇੜਾ ਮਾਰਨ ਵਾਸਤੇ ਆਏ ਜੀ?
ਮੈਂ 1.5 ਸਾਲ ਬਾਅਦ ਆਇਆ ਜੀ ਖੇਤ 'ਚ।
ਅੱਛਾ, ਪਹਿਲਾਂ ਤੁਸੀਂ ਕਿੱਥੇ ਗਏ ਸੀਗੇ ਜੀ?
ਮੈਂ ਬਾਹਰ ਹੀ ਰਹਿੰਦਾ ਸੀ ਜੀ।
ਅੱਛਾ, ਕਿਹੜੇ ਦੇਸ਼ ਗਏ ਸੀਗੇ ਜੀ?
ਮੈਂ ਇੱਧਰ ਦੁਬਈ ਵਾਲੇ ਸੀ ਜੀ।
ਅੱਛਾ, ਘੁੰਮਣ ਹੀ ਵਾਸਤੇ ਜਾਂਦੇ ਜੀ ਤੁਸੀਂ ਸਪੈਸ਼ਲ?
ਹਾਂਜੀ, ਉੱਦਾਂ ਬਸ ਵੀਜ਼ਾ ਆਪਣਾ ਲੱਗ ਜਾਂਦਾ ਜੀ ਸਰਕਾਰੀ, ਘੁੰਮਣ ਘਾਮਣ ਲਈ।
ਅੱਛਾ ਜੀ, ਘੁੰਮਣ ਵਾਸਤੇ।
ਹਾਂਜੀ, ਸਿੱਧਾ ਹੱਥ ਆਪਣਾ ਸਰਕਾਰ ਨਾਲ ਆਇਆ।
ਠੀਕ ਆ, ਠੀਕ ਆ ਜੀ। ਅੱਛਾ ਅੱਛਾ ਜੀ।
ਹਾਂ, ਬਬਲੀ ਨਾਲ ਜਾਣ ਪਛਾਣ ਜਾਂਦੀ ਆ।
ਅੱਛਾ ਜੀ।
ਹੂੰ।
ਤੇ ਐਰਕੀ ਬਬਲੀ ਤੁਹਾਡਾ ਖੜਿਆ ਨਹੀਂ ਜੀ ਵੋਟਾਂ 'ਚ, ਕੀ ਗੱਲ ਜੀ?
ਨਹੀਂ, ਉਹ ਵੋਟਾਂ 'ਚ ਨਹੀਂ ਖੜਿਆ ਜੀ ਉੱਦਾਂ ਤਾਂ।
ਉਹਨੇ ਸਮਰਥਨ ਦੇਤਾ ਜੀ ਦੂਜੀ ਨੂੰ?
ਹਾਂਜੀ ਹਾਂਜੀ।
ਠੀਕ ਆ, ਠੀਕ ਆ ਜੀ। ਤੇ ਬਾਕੀ ਤੁਹਾਡਾ ਝੋਨਾ ਦਾ ਬਹੁਤ ਵਧੀਆ ਜੀ, ਤੁਹਾਡੀ ਜ਼ਮੀਨ ਸਾਰੀ ਪਾਣੀ ਨਾਲ ਕਿੱਲੇ ਤੁਹਾਡੇ ਭਰੇ ਪਏ ਜੀ।
ਹਾਂ ਹਾਂਜੀ, ਮੇਰੇ ਹਿਸਾਬ ਨਾਲ ਤਾਂ ਕੱਦੂ ਦੁਬਾਰਾ ਕਰਨਾ ਪਊਗਾ ਜੀ।
ਰੱਬ ਨੇ ਕਿਵੇਂ ਜੀ?
ਦੁਬਾਰਾ ਲਾਉਣਾ ਪਊਗਾ ਝੋਨਾ, ਝੋਨਾ ਮਰ ਬਹੁਤ ਗਿਆ ਜੀ।
ਅੱਛਾ, ਉਹ ਪਰਾਂ ਦੇਖਦਾ। ਹਾਂਜੀ, ਖਾਲੀ।
ਉਹ ਪਰਾਂ ਦਿਖਦਾ ਨਹੀਂ ਨਾ ਜੀ।
ਹਾਂਜੀ ਹਾਂਜੀ, ਤੁਹਾਡਾ ਦਿਖਾ ਸਕਦੇ ਆ।
ਹਾਂਜੀ।
ਬੂਟੇ ਤੁਸੀਂ ਆਪ ਲਾਏ ਆ ਕਿ ਸਰਕਾਰੀ ਆ ਜੀ?
ਇਹ ਨਹੀਂ, ਇਹ ਤਾਂ ਪਿੰਡ ਵਾਲਿਆਂ ਨਾਲ ਸਹਿਮਤੀ ਕੀਤੀ ਥੋੜੀ ਜੀ, ਤਾਂ ਕਰਕੇ ਲਵਾਉਣੇ ਪਏ ਜੀ।
ਅੱਛਾ ਅੱਛਾ ਜੀ। ਅੱਛਾ, ਤੁਸੀਂ ਆਪ ਹੀ ਲਵਾਏ ਆ?
ਹਾਂ, ਵੱਢਣ ਨਹੀਂ ਦਿੰਦੇ ਜੀ ਇਹ, ਉੜਨੀਆਂ ਬਹੁਤ ਵੱਢਦੀਆਂ, ਵੱਢਣ ਨਹੀਂ ਦਿੰਦੇ ਜੀ ਇਹ।
ਅੱਛਾ ਅੱਛਾ, ਤੁਸੀਂ ਆਪ ਨਹੀਂ ਵੱਢਣ ਦਿੰਦੇ?
ਹਾਂਜੀ।
ਅੱਛਾ, ਨਹੀਂ ਝੋਨਾ ਤੁਹਾਡਾ ਚੋਬੇ ਚਾਬੇ ਲਾ ਕੇ ਸਰਦਾਰ ਜੀ।
ਆਹ ਦੇਖ ਲਓ ਕਿੱਦਾਂ ਖੱਡੇ ਆ ਨਾ ਵੱਡੇ ਵੱਡੇ।
ਹਾਂਜੀ ਹਾਂਜੀ, ਆ ਜਿੱਦਾਂ ਹਾਂਜੀ ਦਿਖ ਰਹੇ ਜੀ ਵਿੱਚ।
ਹਾਂ, ਇਹ ਬਸ ਹੁਣ ਦੁਬਾਰਾ ਕੱਦੂ ਕਰਨਾ ਪੈਣਾ, ਪਾਣੀ ਕੱਢਿਆ ਜੀ ਖੇਤ ਦਾ, ਪਰ ਨਿਕਲਿਆ ਨਹੀਂ ਉਸ ਹਿਸਾਬ ਨਾਲ ਫਿਰ।
ਅੱਛਾ ਅੱਛਾ ਜੀ। ਅੱਛਾ ਜੀ, ਇਸ ਹਿਸਾਬ ਨਾਲ ਤੁਹਾਨੂੰ ਬਹੁਤ ਘਾਟਾ ਹੋ ਗਿਆ ਜੀ।
ਹਾਂਜੀ ਹਾਂਜੀ, ਬਹੁਤ ਝੋਨਾ ਮਰਿਆ ਜੀ।
ਬਾਕੀ ਤੁਹਾਨੂੰ ਵੱਡੇ ਸਰਦਾਰਾਂ ਨੂੰ ਕੋਈ ਔਖਾ ਨਹੀਂ ਗਾ ਜੀ। ਕਿੰਨੇ ਕਿੱਲੇ ਜੀ ਆਪਣੇ?
ਆਪਣੇ 30.5 ਕਿੱਲੇ ਜੀ।
30.5 ਕਿੱਲੇ ਜੀ।
ਹਾਂਜੀ।
30.5 ਕਿੱਲੇ ਜੀ। ਇਹ ਪੰਜਾਬੀ ਦਾ 30.5 ਕਿੱਲੇ ਦੀ ਗੱਲ ਹੁੰਦੀ ਨਾ ਜੀ, ਕੋਈ ਡੇਢ ਡੂਢ ਕਵੇ ਵੱਜ ਗਿਆ ਜਾਂ 2.5 ਵੱਜ ਗਿਆ, ਮੈਨੂੰ ਹਾਸੀ ਆ ਜਾਂਦੀ ਹੈ ਜੀ। 30.5 ਕਿੱਲੇ ਤੁਹਾਡੇ ਹੀ ਆ ਜੀ, 30.5 ਕਿੱਲੇ ਸਾਡੇ ਤਾਂ ਹੈ ਨਹੀਂ ਗਈ। ਅੱਛਾ, ਬਾਕੀ ਆ ਤੁਹਾਡਾ।
ਤੇ ਇੱਕ ਨੁਕਸਾਨ ਹੋਰ ਹੋ ਗਿਆ ਜੀ, ਜਗ੍ਹਾ ਨਿਕਲ ਗਈ ਜੀ ਖੇਤ ਚੋਂ ਜੀ ਸਰਕਾਰੀ।
ਅੱਛਾ ਅੱਛਾ ਜੀ।
ਉਹ ਇਹ ਛੱਡਤੀ ਜੀ ਇਹ, ਕਿਉਂਕਿ ਬਬਲੀ ਦਾ ਫੋਨ ਆਇਆ ਨਾ ਜਦੋਂ ਜੀ, ਛੱਡਣੀ ਪਈ ਜੀ।
ਅੱਛਾ, ਬਾਕੀ ਤੁਸੀਂ ਛੱਡਤੀ ਇਮਾਨਦਾਰੀ ਨਾਲ, ਹਨਾ ਜੀ? ਅੱਛਾ ਜੀ, ਤੁਹਾਡੀ ਬਣਦੀ। ਅੱਛਾ, ਵੀ ਤੁਹਾਡੀ ਲਿਹਾਜ਼ ਕਰਕੇ ਤੁਸੀਂ ਮਤਲਬ ਛੱਡਤੀ ਆ।
ਹਾਂਜੀ ਹਾਂਜੀ, ਕਿਉਂਕਿ ਇਹ ਤਾਂ ਛੱਡਣੀ ਪਈ, ਇੱਟਾਂ ਸੁੱਟਤੀਆਂ ਜੀ, ਇਹਦੇ ਕੱਦੂ ਕੁੱਦੂ ਕਰਕੇ ਲਾ ਦੇਣਾ ਝੋਨਾ ਜੀ।
ਠੀਕ ਆ, ਠੀਕ ਆ ਜੀ। ਅੱਛਾ ਅੱਛਾ ਜੀ। ਅੱਛਾ, ਤੁਸੀਂ ਇਹ ਛੱਡ ਦਿੱਤਾ।
ਆਹ ਦੇਖ ਲਓ ਜਗ੍ਹਾ ਜੀ।
ਅੱਛਾ, ਤੁਸੀਂ ਕੱਦੂ ਵੀ ਕਰਦਾ ਤਾਂ ਵੀ ਛੱਡਤੀ ਵਿਚਾਲੋਂ ਵੱਟ ਪਵਾਤੀ ਬੰਦਿਆਂ ਤੋਂ।
ਹਾਂਜੀ ਹਾਂਜੀ।
ਵਾਹ ਜੀ ਵਾਹ, ਇਹ ਹੁੰਦਾ ਜੀ ਸਭ ਤੋਂ ਬੰਦਾ ਅਮੀਰ ਤੇ ਸਹਿਨਸ਼ੀਲ ਤੇ ਵਧੀਆ ਬੰਦਾ। ਤੁਹਾਨੂੰ ਸਰਪੰਚ ਜੇ ਨਹੀਂ ਖੜਦੇ ਤੁਸੀਂ ਜੀ ਫਿਰ?
ਨਹੀਂ, ਸਰਪੰਚ ਜੀ ਆਪਾਂ ਖੜ ਤੇ ਜਾਈਏ ਜੀ, ਵੋਟਾਂ ਆਪਾਂ ਨੂੰ ਹੀ ਪੈਣੀਆਂ, ਆਪਾਂ ਹੀ ਜਿੱਤਣਾ ਜੀ।
ਹਾਂਜੀ। ਪਰ ਤੁਸੀਂ ਜਾਂ ਖੜਦੇ ਨਹੀਂ, ਤੁਸੀਂ ਪੰਗਾ ਲੈਂਦੇ ਨਹੀਂ।
ਬਸ ਆਪਾਂ ਉੱਦਾਂ ਹੀ ਪਿੰਡ ਵਾਲਾ ਸਹਿਮਤੀ ਕਰ ਲੈਂਦੇ ਜੀ।
ਅੱਛਾ, ਪੰਗਾ ਨਹੀਂ। ਵਾਕਈ ਬਹੁਤ ਜਗ੍ਹਾ ਛੱਡਤੀ ਤੁਸੀਂ, ਅੱਧਾ ਕਿੱਲੇ ਦੇ ਬਰਾਬਰ ਜਗ੍ਹਾ ਛੱਡਤੀ ਹੈ ਜੀ। ਅੱਛਾ, ਇੱਟਾਂ ਇਹ?
ਇਹ 7 ਕਨਾਲਾਂ ਜੀ, 7 ਕਨਾਲਾਂ ਪੂਰੀ।
ਅੱਛਾ ਅੱਛਾ ਜੀ, ਇਹ ਇੱਟਾਂ ਤੁਹਾਡੀਆਂ ਕਿ ਸਰਕਾਰੀ ਹੈ ਜੀ?
ਇਹ ਸਰਕਾਰੀ ਜੀ, ਤਾਂ ਹੀ ਛੱਡਣੀ ਪਈ ਜਗ੍ਹਾ ਜੀ।
ਅੱਛਾ, ਮਤਲਬ ਤੁਸੀਂ ਵੱਟ ਪਵਾਤੀ, ਕੱਦੂ ਵੀ ਕਰ ਲਿਆ ਸੀਗਾ। ਦੇਖੋ ਜੀ, ਦਗੋਹ ਦਾ ਸਭ ਤੋਂ ਅਮੀਰ ਬੰਦਾ ਜੀ।
ਤੇ ਅੱਜ ਆਪਣੇ ਆਏ ਸੀ ਫੌਜੀ ਸਾਹਿਬ, ਉਹਨਾਂ ਜ਼ਮੀਨ ਦਿਖਾਈ ਥੋੜੀ ਜਿਹੀ ਆਪਾਂ।
ਅੱਛਾ ਅੱਛਾ ਜੀ। ਅੱਛਾ ਅੱਛਾ, ਇਹ ਫੌਜੀ ਸਾਹਿਬ ਤੁਹਾਡੇ ਬ੍ਰਦਰ ਹੈ ਜੀ ਇਹ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਫੌਜੀ ਸਾਹਿਬ ਸਤਿ ਸ਼੍ਰੀ ਅਕਾਲ। ਤੇ ਆਹ ਦੇਖੋ ਜੀ, ਤੁਹਾਡੇ ਭਰਾ ਨੇ ਸਰਕਾਰੀ, ਅੱਛਾ ਤੁਸੀਂ ਮਤਲਬ ਕਿ ਸਰਕਾਰ 'ਚ ਹੀ ਤੁਹਾਡੇ ਹੱਥ ਆ, ਭਰਾ ਤੁਹਾਡੇ ਫੌਜੀ ਹੈ ਜੀ।
ਹਾਂਜੀ ਹਾਂਜੀ
ਅੱਛਾ, ਵਾਹ ਜੀ ਵਾਹ, ਬਹੁਤ ਚੰਗੀ ਗੱਲ ਹੈ ਜੀ। ਸਾਰੇ ਦੋਸਤਾਂ ਨੂੰ ਮੇਰੇ ਚੈਨਲ ਬਾਰੇ ਦੱਸੋ, Deep Records 22 ਦੇ ਬਾਰੇ ਦੱਸੋ ਜੀ।
ਹਾਂਜੀ, ਸਬਸਕ੍ਰਾਈਬਰ ਕਰੋ ਜੀ ਪੂਰਾ ਪੂਰਾ, ਲਾਈਕ, ਕਮੈਂਟ, ਸ਼ੇਅਰ ਤੇ ਜ਼ਰੂਰ ਕਰੋ।
ਠੀਕ ਹੈ ਜੀ, Thank you ਜੀ, thank you.